ਹੈਲੋ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣ ਤੇ ਭਰਾਵਾਂ ਨੂੰ, ਬਹੁਤ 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 ਸਵਾਗਤ ਹੈ ਆਪਣੇ ਪੇਜ Mani Sidhu ਉੱਪਰ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਠੰਡ ਦੇ ਚੱਲ ਰਹੇ ਆ ਜੀ ਦਿਨ, ਤੇ ਇਹਨਾਂ ਦੇ ਵਿੱਚ ਇਹਨਾਂ ਜਿਹੜੀ ਬਹੁਤ ਹੀ ਰੁੱਖੀ ਹੋ ਜਾਂਦੀ ਹੈ, ਤੇ ਜਾਂ ਜਿਹੜੀਆਂ ਭੈਣਾਂ ਜੌਬ ਵਗੈਰਾ ਕਰਦੀਆਂ ਹਨਾ, ਤੇ ਉਹਨਾਂ ਦੀ ਸਕਿਨ ਆ ਜਿਹੜੀ ਡਸਟ ਦੇ ਕਾਰਨ ਬਹੁਤ ਭੱਦੀ ਲੱਗਦੀ ਹੈ ਮੰਨ ਲਓ ਹਨਾ। ਤੇ ਆਪਾਂ ਜਾਂਦੇ ਹਾਂ ਜੀ ਸਲੂਨ ਦੇ ਵਿੱਚ ਅਪ ਕਰਾਉਣ ਵੀ ਸਾਡੇ, ਤੇ ਸਲੂਨਾਂ ਵਾਲੇ ਛੋਟੇ ਵਾਲੇ ਤਾਂ ਭਾਈ ਢਾਈ ਤਿੰਨ ਸੌ ਤੋਂ ਘੱਟ ਨਹੀਂ ਕਰਦੇ, ਤੇ ਜਿਹੜੇ ਹੈਗੇ ਵੱਡਿਆਂ ਵਾਲੇ ਉਹ ਚਾਰ ਪੰਜ ਸੌ ਰੁਪਏ ਲੈ ਲੈਂਦੇ ਆ ਹਨਾ। ਤੇ ਇਹ ਕਲੀਨ ਅਪ ਆਪਾਂ ਘਰ ਦੇ ਵਿੱਚ ਵੀ ਬਹੁਤ ਹੀ ਆਸਾਨ ਤਰੀਕੇ ਨਾਲ ਕਰ ਸਕਦੇ ਹਾਂ, ਜਦ ਕਿ ਆਪਾਂ ਨੂੰ ਡੇਲੀ ਹੀ ਕਰਨਾ ਚਾਹੀਦਾ, ਕਿਉਂਕਿ ਬਹੁਤ ਭੈਣਾਂ ਮੇਰੀਆਂ ਮੇਕਅਪ ਵਗੈਰਾ ਕਰਦੀਆਂ ਨੇ ਹਨਾ, ਜਿਹੜੀਆਂ ਜੌਬ ਵਾਲੀਆਂ ਤਾਂ ਡੇਲੀ ਹੀ ਮੇਕਅਪ ਵਗੈਰਾ ਕਰਦੇ ਆ ਹਲਕਾ ਫੁਲਕਾ ਹਨਾ, ਤੇ ਉਹਨਾਂ ਲਈ ਤਾਂ ਬਹੁਤ ਜ਼ਰੂਰੀ ਹੋ ਜਾਂਦਾ ਹੈਗਾ। ਤੇ ਬਾਕੀ ਅੱਜ ਕੱਲ੍ਹ ਧੂੰਆਂ ਇੰਨਾ ਵਧਿਆ ਪਿਆ ਨਾ, ਪੋਲਿਊਸ਼ਨ ਤੁਹਾਨੂੰ ਪਤਾ ਹੀ ਹੈ ਜੋ ਸਾਡੀ ਸਕਿਨ ਨੂੰ ਕਿੰਨਾ ਡੈਮੇਜ ਕਰਦਾ ਹੈਗਾ, ਤੇ ਕਲੀਨ ਅਪ ਬਹੁਤ ਜ਼ਰੂਰੀ ਹੈ। ਬਾਕੀ ਸਿਰੇ ਨੈਚੁਰਲ ਤਰੀਕੇ ਨਾਲ ਦੱਸਾਂਗੇ ਅੱਜ ਆਪਾਂ ਤੁਹਾਨੂੰ। ਤੇ ਜੋ ਵੀ ਸਲੂਨਾਂ ਵਗੈਰਾ ਵਾਲੇ ਕਰਦੇ ਨੇ ਵੀ ਉਹ ਹੈ ਨਾ ਕੈਮੀਕਲ ਵਗੈਰਾ ਹੀ ਜਾਂ ਪੀਲਿੰਗ ਕਰਦੇ ਨੇ, ਤੇ ਬਹੁਤ ਕੈਮੀਕਲ ਹੁੰਦੇ ਨੇ, ਸਾਡੀ ਸਕਿਨ ਨੂੰ ਨੁਕਸਾਨ ਹੀ ਪਹੁੰਚਾਉਂਦੇ ਨੇ। ਇੱਕ ਵਾਰ ਤਾਂ ਆਪਾਂ ਨੂੰ ਲੱਗਦਾ ਵੀ ਬਹੁਤ ਸਾਫ਼ ਹੋ ਗਿਆ। ਤੇ ਅੱਜ ਆਪਾਂ ਕਰਾਂਗੇ ਜੀ ਸਨਸਕਰੀਨ ਦੇ ਨਾਲ। ਮੇਰੇ ਕੋਲ ਇਹ ਹੈਗੀ ਹੈ S P F fifty ultra sheer body ਤੇ ਲਾਈਟ ਵੇਟ ਲੋਸ਼ਨ ਵੀ ਇਹਦੇ ਵਿੱਚ ਹਨਾ। ਇਹਦੇ ਨਾਲ ਤੁਸੀਂ ਜੋ ਵੀ ਸਨਸਕਰੀਨ ਯੂਜ਼ ਕਰਦੇ ਹੋ ਆਪਦੀ ਡੇਲੀ ਰੂਟੀਨ ਦੇ ਲੈ ਸਕਦੇ ਹੋ ਜੀ। ਤੇ ਇੱਕ ਲੈਣਾ ਤੁਸੀਂ ਕੱਚਾ ਦੁੱਧ, ਦੁੱਧ ਉਬਾਲੇ ਵਾਲਾ ਨਹੀਂ ਹੋਣਾ ਚਾਹੀਦਾ, ਕੱਚਾ ਹੋਣਾ ਚਾਹੀਦਾ। ਪਤਲਾ ਜਿਹਾ ਦੁੱਧ ਹੈ ਜਿਹੜਾ ਉਹ ਨਹੀਂ ਲੈਣਾ ਤੁਸੀਂ। ਤੇ ਇੱਕ ਲੈਣੀ ਹੈ ਕਾਟਨ। ਆ ਦੇਖੋ ਕਿੰਨੀ ਸਾਫ਼ ਕਾਟਨ ਆ ਨਾ, ਤੁਹਾਨੂੰ ਦਿਖਾਵਾਂਗੇ ਕਿੰਨੀ ਡਸਟ ਹੈ ਜਿਹੜੀ ਨਾਲ ਉਤਰੇਗੀ। ਦੋ ਚਮਚੇ ਦੁੱਧ ਦੇ ਲੈ ਲੈਣੇ ਆ ਜੀ ਤੁਸੀਂ। ਮੇਰੀ ਭਾਈ ਕਰੀਮ ਹੈ ਜਿਹੜੀ ਖਾਰਾ ਕਰ ਰਹੇ ਹਾਂ, ਇੰਨੀ ਕੁ ਆਪਾਂ ਲੋਸ਼ਨ ਵੀ ਹੁੰਦਾ ਹੈ ਤੇ ਧੁੱਪ ਆਉਣ ਲਈ ਵਿੱਚ ਇਸ ਤਰ੍ਹਾਂ ਕਰ ਲੈਣਾ ਕਰ ਲੈਣਾ। ਹੁਣ ਕੀ ਕਰਨਾ ਹੈ, ਇਸ ਤਰ੍ਹਾਂ ਕਾਟਨ ਦੇ ਨਾਲ ਕਰੋਗੇ ਨਾ ਤੇ ਚੰਗੀ ਤਰ੍ਹਾਂ ਮਿਕਸ ਹੈ ਟੁਕੜਾ ਜਿਹੜਾ ਕਾਟਨ ਦਾ ਇਹਨੂੰ ਨਾਲ ਉਹਦੇ ਨਾਲ ਕਲੀਨ ਕਰਨਾ ਉਹਦਾ ਫੇਸ।
ਡਸਟ ਹੈ ਜਿਹੜੀ ਸਾਰੇ ਇਹਨੂੰ ਹਲਕੇ ਹੱਥਾਂ ਨਾਲ ਨਾ ਸਾਰੇ ਲਗਾ ਲੈਣਾ ਤੁਸੀਂ ਪਹਿਲਾਂ। ਹੁਣ ਇਹਨੂੰ ਦੇਖੋ, ਇਹਦਾ ਗਲੋ ਵੀ ਬਹੁਤ ਆਉਂਦਾ ਫੇਸ ਤੇ। ਕਾਟਨ ਜਿਹੜਾ ਸੀਗਾ ਹੋ ਚੁੱਕਿਆ। ਆਹ ਸਾਈਡ ਦੇਖੋ ਕਾਟਨ ਦੀ ਤੁਸੀਂ, ਤੇ ਆਹ ਵਾਲੀ ਵਾਲੇ ਮੈਂ ਦੋ ਤਿੰਨ ਘਰੋਂ ਬਾਹਰ ਬਿਲਕੁਲ ਵੀ ਠੰਡ ਹੈ ਹਨਾ, ਤੇ ਆਪਾਂ ਰੂਮ ਦੇ ਕੋਈ ਨਹੀਂ ਹੈਗੇ, ਜੇ ਬਾਹਰ ਜਾਈਏ ਤਾਂ ਆਪਾਂ ਕਾਟਨ ਹੈ ਜਿਹੜੀ ਆਪਾਂ ਨੇ ਕੱਢ ਦੇਣਾ। ਹੁਣ ਥੋੜ੍ਹਾ ਜਿਹਾ ਦਬਾ ਦੇ ਕੇ ਫੇਸ ਕਲੀਨ ਕਰਨਾ। ਇਸ ਤੋਂ ਬਾਅਦ ਤੁਸੀਂ ਫੇਸ ਆ ਜਿਹੜਾ ਵਾਸ਼ ਨਹੀਂ ਕਰਨਾ ਜੀ ਆਪਣਾ। ਆਹ ਦੇਖੋ ਕਿੰਨੀ ਡਸਟ ਸੀਗੀ ਫੇਸ। ਤੇ ਰਾਤ ਨੂੰ ਕਰੋਗੇ ਪੈਣ ਤੋਂ ਪਹਿਲਾਂ ਤਾਂ ਬਹੁਤ ਵਧੀਆ ਜੀ, ਕਿਉਂਕਿ ਜਿਹੜਾ ਦੁੱਧ ਹੈ ਨਾ ਇਹ ਤੁਹਾਡੇ ਫੇਸ ਤੇ ਲੱਗਿਆ ਵੀ ਰਹਿ ਜਾਵੇਗਾ, ਥੋੜ੍ਹਾ ਬਹੁਤਾ ਇਹਦਾ ਅਸਰ ਹੁੰਦਾ ਜਿਹੜਾ। ਤੇ ਇਹਦੇ ਨਾਲ ਕੀ ਆਪਣੀ ਸਕਿਨ ਡਰਾਈਨੈਸ ਵੀ ਦੂਰ ਤੇ ਦਾਗ ਧੱਬੇ ਵੀ। ਦੁੱਧ ਦੇ ਵਿੱਚ ਪ੍ਰੋਟੀਨ ਵਗੈਰਾ ਬਹੁਤ ਪਾਏ ਜਾਂਦੇ, ਕੈਲਸ਼ੀਅਮ ਪਾਇਆ ਜਾਂਦਾ ਜੋ ਫਾਇਦੇਮੰਦ ਹੁੰਦਾ। ਤੇ ਇਸ ਕਰਕੇ ਵਾਸ਼ ਨਹੀਂ ਕਰਨਾ, ਸੁਬਾਹ ਉੱਠ ਕੇ ਵਾਸ਼ ਕਰਨ ਦੀ ਜ਼ਰੂਰਤ ਪੈਂਦੀ, ਕਲੀਨ ਹੋ ਜਾਂਦਾ। ਪਹਿਲਾਂ ਆਪਣੀਆਂ ਮਾਵਾਂ ਸੀ ਜਿਹੜੀਆਂ ਛੋਟੇ ਬੱਚਿਆਂ ਨੂੰ ਦੁੱਧ ਦੇ ਨਾਲ ਹੀ ਨਵ੍ਹਾਉਂਦੀਆਂ ਸੀਗੀਆਂ। ਆਹ ਥੋੜ੍ਹੀ ਲੱਗ ਗਈ, ਅਦਰਵਾਈਜ਼ ਸਾਫ਼ ਹੋ ਗਿਆ ਸੀਗਾ। ਹੁਣ ਤੁਹਾਨੂੰ ਹੱਥਾਂ ਦੀ ਵੀ ਦਿਖਾਉਣੀ ਆ। ਦੇਖੋ ਮੇਰੇ ਦੋਨੇ ਹੱਥ ਹੈ ਨਾ, ਤੇ ਇੱਕ ਹੱਥ ਨੂੰ ਆਪਾਂ ਸਾਫ਼ ਕਰਾਂਗੇ, ਫਿਰ ਤੁਸੀਂ ਫਰਕ ਖੁਦ ਦੇਖਿਓ ਤੁਹਾਨੂੰ ਕਿਹੜੇ 'ਚ ਫਰਕ ਲੱਗ ਰਿਹਾ। ਤੇ ਇਹਦੇ ਨਾਲ ਸਾਡਾ ਜਿਹੜਾ ਰੰਗ ਹੈ ਉਹ ਵੀ ਬਹੁਤ ਗੋਰਾ ਹੁੰਦਾ ਹੈ।
ਆਪਾਂ ਇਹਨੂੰ ਨਿਚੋੜ ਲਵਾਂਗੇ। ਨਿਚੋੜ ਕੇ ਤੁਸੀਂ ਦੇਖ ਸਕਦੇ ਹੱਥਾਂ ਦੇ ਫਰਕ ਪੈ ਚੁੱਕਿਆ, ਵਿਚਾਰਾ ਕਾਲਾ ਪੀਲਾ ਜਿਹਾ ਰਹਿ ਗਿਆ। ਡਸਟ ਦੇ ਬਹੁਤ ਬਹੁਤ ਧੰਨਵਾਦ ਜੀ। ਜੇ ਕੁਐਸਚਨ ਹੁੰਦਾ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਤੇ ਆਪਾਂ ਜਵਾਬ ਜ਼ਰੂਰ ਦੇਵਾਂਗੇ। ਧੰਨਵਾਦ ਸਾਰਿਆਂ ਦਾ।